ਇਹ ਜੋ ਨੌਜਵਾਨ ਸੜਕਾਂ ਸੜਕ ਤੇ ਹਥਿਆਰ ਲਹਿਰਾਉਂਦਾ ਦਿਖਾਈ ਦੇ ਰਿਹਾ ਹੈ, ਇਹਦਾ ਨਾਂ ਗੁਰਪ੍ਰੀਤ Singh ਹੈਗਾ। ਇਹ Amrica ਦੇ ਲਾਸ ਏਂਜਲਸ ਦੀਆਂ ਸੜਕਾਂ ਤੇ ਇੰਜ ਹਥਿਆਰ ਲਹਿਰਾਉਂਦਾ ਦਿਖਾਈ ਦਿੱਤਾ। ਸੋ ਪੁਲਿਸ ਆਈ, ਪੁਲਿਸ ਨੇ ਇਸ ਨੂੰ ਵਾਰਨਿੰਗ ਦਿੱਤੀ। ਵਾਰਨਿੰਗ ਦੇਣ ਤੋਂ ਬਾਅਦ ਵੀ ਇਸਨੇ ਹਥਿਆਰ ਨੂੰ ਲੀਵ ਨਹੀਂ ਕੀਤਾ, ਛੱਡਿਆ ਨਹੀਂ ਹੈਗਾ। ਤੋਂ ਹਥਿਆਰ ਨਾਲ ਇੱਕ ਆਪਣੇ ਪੰਜਾਬੀ 'ਚ ਕਹਿ ਸਕਦੇ ਹਾਂ ਕਿ ਪੰਜਾਬ ਸਮਝ ਬੈਠਾ Amrica ਦੀਆਂ ਗਲੀਆਂ ਨੂੰ। ਸੋ Amrica ਦੀ ਪੁਲਿਸ ਜਿਹੜੀ ਹੈਗੀ ਆ ਬਹੁਤ ਸਖਤ ਹੈਗੀ ਆ। ਇਸ ਨੂੰ ਵਾਰਨਿੰਗ ਦੇਣ ਦੇ ਬਾਵਜੂਦ ਵੀ ਇਸ ਨੂੰ ਇਹ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਇਆ। ਸੋ ਇਸ ਨੇ ਅ, ਪੁਲਿਸ ਤੇ ਹਮਲਾ ਕਰਨ ਦੀ ਵੀ ਕੋਸ਼ਿਸ਼ ਕੀਤੀ ਹੈਗੀ ਆ। ਸੋ ਵੀਡੀਓ ਸਾਡੇ ਕੋਲ ਜਿਹੜੀ ਹੈਗੀ ਆ, ਉਹਦੇ ਵਿੱਚ ਅਸੀਂ ਜ਼ਿਆਦਾ ਨਹੀਂ ਦਿਖਾ ਸਕਦੇ ਕਿਉਂਕਿ ਕੁਛ ਰਿਸਟ੍ਰਿਕਸ਼ਨ ਵੀ ਹੁੰਦੀਆਂ। ਫਿਰ ਇਸਨੇ ਪਾਣੀ ਦੀ ਬੋਤਲ ਜਿਹੜੀ ਹੈਗੀ ਆ ਪੁਲਿਸ ਵਾਲਿਆਂ ਵੱਲ ਲਹਿਰਾਈ। ਸੋ ਪੁਲਿਸ ਨੇ ਇਸ ਨੂੰ ਦੋ ਵਾਰ ਵਾਰਨਿੰਗ ਦਿੱਤੀ। ਇਹ ਵਾਰਨਿੰਗ ਨੂੰ ਇਗਨੋਰ ਕਰਕੇ ਇਸੇ ਢੰਗ ਨਾਲ ਅ, ਗਲੀਆਂ ਵਿੱਚ ਆਪਣੀ ਕਿਰਪਾਨ ਲਹਿਰਾਉਂਦਾ ਰਿਹਾ। ਕਾਰ ਜਿਹੜੀ ਆ ਪੁਲਿਸ ਵਾਲਿਆਂ ਦੀ ਕਾਰ ਨਾਲ ਹਿੱਟ ਕਰਦਾ ਰਿਹਾ। ਸੋ ਫਿਰ ਪੁਲਿਸ ਨੇ ਇਸ ਨੂੰ ਆਪਣਾ ਜਿਹੜਾ ਕਾਨੂੰਨ ਸਿਖਾ ਦਿੱਤਾ। ਇਸ ਨੂੰ ਸਿੱਧੀਆਂ ਬੁਲਟ ਜਿਹੜੀਆਂ ਹੈਗੀਆਂ ਉਹ ਮਾਰੀਆਂ ਗਈਆਂ। ਸੋ ਨੌਜਵਾਨ ਜ਼ਖਮੀ ਹੋ ਗਿਆ, ਇਸ ਨੂੰ ਹਸਪਤਾਲ ਲਿਜਾਇਆ ਗਿਆ। ਹਸਪਤਾਲ ਲਿਜਾਣ ਤੋਂ ਬਾਅਦ ਇਸ ਦੀ ਮੌਤ ਹੋ ਗਈ ਆ। ਸੋ ਇਹ ਚੌਦਾਂ ਜੁਲਾਈ ਦੀ ਘਟਨਾ ਦੱਸੀ ਜਾ ਰਹੀ ਹੈ। ਬੇਗਾਨੇ ਮੁਲਕ ਵਿੱਚ ਇਸ ਤਰ੍ਹਾਂ ਪੇਸ਼ ਆਉਣਾ, ਸੋ ਅ, ਪੰਜਾਬ ਤਾਂ ਨਹੀਂ ਹੈਗੇ ਜਿੱਥੇ ਕਾਨੂੰਨ ਨੂੰ ਖਰੀਦਿਆ ਜਾ ਸਕਦਾ। ਪੰਜਾਬ ਵਿੱਚ ਹੁੰਦਾ ਤਾਂ ਸ਼ਾਇਦ ਇੱਕ ਦੋ ਇਹ ਟਪਕਾ ਵੀ ਦਿੰਦਾ ਤੇ ਸ਼ਾਇਦ ਇਸ ਨੂੰ ਕੁਛ ਹੁੰਦਾ ਵੀ ਨਾ। ਇਹ ਵੀ ਗੱਲ, ਇਹਦੀ ਕਾਰ ਤੁਸੀਂ ਦੇਖ ਰਹੇ ਹੋ, ਇਹ ਉਸੇ ਨੌਜਵਾਨ ਦੀ ਕਾਰ ਹੈਗੀ ਆ। ਦੇਖੋ ਤੁਸੀਂ, ਕਾਰ ਜਿਹੜੀ ਹੈਗੀ ਆ ਪੁਲਿਸ ਦੀ ਕਾਰ ਨੂੰ ਹਿੱਟ ਕਰਦਾ ਨਜ਼ਰ ਆ ਰਿਹਾ। ਸੋ ਅ, ਇਸ ਨੂੰ ਭੁਲੇਖਾ ਪੈ ਗਿਆ ਕਿ ਮੈਂ ਪੰਜਾਬ ਵਿੱਚ ਹਾਂ, ਪਰ ਉਹ Amrica ਦੀ ਪੁਲਿਸ ਸੀ। ਇਸ ਨੂੰ ਅ, ਜਿਹੜਾ ਹੈਗਾ ਉਸਨੇ ਫਿਰ ਆਹ ਸਭ ਕੁਛ ਸਿਖਾਇਆ ਜਾਂਦਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਤਸਵੀਰ ਬਲਰ ਕਰ ਦਿੱਤੀ ਗਈ ਹੈਗੀ ਆ ਇੱਥੋਂ, ਇਸ ਕਰਕੇ ਕਿ ਰਿਸਟ੍ਰਿਕਸ਼ਨ ਜਿਹੜੀਆਂ ਹੈਗੀਆਂ ਫੇਸਬੁੱਕ ਦੀਆਂ ਉਹ ਬਹੁਤ ਜ਼ਰੂਰੀ ਨੇ। ਸੋ ਇਸ ਬਾਰੇ ਤੁਹਾਡੇ ਕੀ ਵਿਚਾਰ ਨੇ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਇਸ ਵਕਤ ਇਸ ਇਨਸਾਨ ਦੀ ਮੌਤ ਹੋ ਚੁੱਕੀ ਹੈ।